ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਅੱਜ ਬੜਾ ਮਨ ਖੁਸ਼ ਹੋਇਆ ਕਿ ਸਾਡੇ Baba Amarjeet Kumar Ravidassia ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਅੱਜ ਜਿਹੜਾ ਕੇਕ ਕੱਟਿਆ ਗਿਆ, ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸਿਆ ਹੀ ਆ ਕਿ 22 ਲਾਈਵ ਚੈਨਲ ਤੇ Ravidassia Samaaj Punjab channel ਦੇ ਜਿਹੜੇ YouTube ਦੇ ਸਬਸਕ੍ਰਾਈਬਰ ਆ 50,000, ਮਤਲਬ 50,000 ਪਲੱਸ ਹੋ ਚੁੱਕੇ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Baba Amarjeet Kumar Ravidassia ਜੀ, ਸਾਡੇ ਕੌਂਸਲਰ ਸਾਹਿਬ ਜੀ ਦਾ, ਨਿਰਮਲ ਜੀ ਦਾ ਔਰ ਜਿੰਨੇ ਵੀ ਸਾਥੀ ਇੱਥੇ ਬੈਠੇ ਆ ਦੋਨੇ ਸੰਸਥਾਵਾਂ ਦਾ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਦੋ ਵੀਰ ਜੱਸੀ ਗੁੱਡੂ ਜੀ ਔਰ ਯੋਗਰਾਜ ਜੱਸਲ ਜੀ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਲਈ ਬਹੁਤ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਫਲ ਹੈ ਕਿ ਇਹਨਾਂ ਨੂੰ ਸੰਗਤਾਂ, ਜੋ ਰਵਿਦਾਸੀਆ ਸਮਾਜ ਦੀਆਂ ਸੰਗਤਾਂ ਹਨ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀਆਂ ਸੰਗਤਾਂ ਹਨ, ਉਹਨਾਂ ਵੱਲੋਂ ਢੇਰ ਸਾਰਾ ਪਿਆਰ ਦਿੱਤਾ ਜਾਂਦਾ ਹੈ। ਔਰ ਇਹਨਾਂ ਦੇ ਚੈਨਲ 22 ਲਾਈਵ ਨਿਊਜ਼ ਚੈਨਲ ਔਰ Ravidassia Samaaj Punjab channel, ਜਿਨ੍ਹਾਂ ਦੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੇ ਵਿੱਚ ਫੋਲੋਅਰ ਹੈ, ਜੋ ਸੰਗਤਾਂ ਇਹਨਾਂ ਨੂੰ ਫੋਲੋ ਕਰਦੀਆਂ। ਤੇ YouTube, Instagram, Facebook ਤੇ ਤੁਸੀਂ ਹਮੇਸ਼ਾ ਇਹਨਾਂ ਨੂੰ ਅਲੱਗ-ਅਲੱਗ ਸਥਾਨਾਂ ਤੇ ਜਾ ਕੇ ਗੁਰੂ ਘਰਾਂ ਦੇ ਇਹ ਦਰਸ਼ਨ ਕਰਾਉਂਦੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰਾਂ ਦੇ ਹਮੇਸ਼ਾ ਚਰਨਾਂ ਦਾ ਓਟ ਆਸਰਾ ਲੈ ਕੇ ਇਹ ਸੇਵਾ ਕਰਦੇ ਰਹਿੰਦੇ ਹਨ। ਸੋ ਅੱਜ ਦਾਸ ਵੱਲੋਂ ਵੀ ਔਰ ਸਾਡੀ ਅੰਮ੍ਰਿਤਬਾਣੀ ਸੇਵਾ ਸੁਸਾਇਟੀ ਔਰ ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਵਰਲਡ ਵਾਈਡ ਸੰਸਥਾ ਵੱਲੋਂ ਅੱਜ ਇਹਨਾਂ ਦੇ ਜੋ ਚੈਨਲ ਆ, YouTube channel 50,000 ਤੋਂ ਪਲੱਸ ਜੋ ਸਬਸਕ੍ਰਾਈਬਰ ਹੋਣ ਤੇ ਅੱਜ ਇਹਨਾਂ ਦੋਨਾਂ ਵੀਰਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਵੀਰ ਅੱਗੇ ਤੋਂ ਵੀ ਹਮੇਸ਼ਾ ਸਤਿਗੁਰ ਦੇ ਨਾਮ ਦਾ ਓਟ ਆਸਰਾ ਲੈ ਕੇ ਪ੍ਰਚਾਰ ਪ੍ਰਸਾਰ ਕਰਦੇ ਰਹਿਣ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਸੰਗਤਾਂ ਦਾ ਪਿਆਰ ਇਹਨਾਂ ਨੂੰ ਇਸੇ ਤਰ੍ਹਾਂ ਮਿਲਦਾ ਰਹੇ। ਮੈਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਹਾਲੇ ਤੱਕ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਕਰਦਾ ਕਿ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਨੂੰ ਫੋਲੋ ਕਰੋ, ਪੇਜ ਨੂੰ ਫੋਲੋ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ, ਤਾਂ ਜੋ ਜਿਹੜੀਆਂ ਖਬਰਾਂ ਹਨ ਆਪਣੇ ਸਮਾਜ ਦੀਆਂ, ਉਹ ਤੁਹਾਡੇ ਤੱਕਰ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਸਕਣ। ਸੋ ਅੱਜ ਅਸੀਂ ਆਪਣੇ ਸਾਥੀਆਂ ਵੱਲੋਂ ਸਾਡੇ ਸਤਿਕਾਰਯੋਗ ਨਿਰਮਲ ਕੁਮਾਰ ਨਿੰਮਾ ਜੀ, ਜੋ ਸਾਡੇ ਕੌਂਸਲਰ ਵੀ ਹਨ, ਉਹਨਾਂ ਵੱਲੋਂ ਔਰ ਸਾਡੇ ਸੁਰੇਸ਼ਪਾਲ ਜੀ, ਅਨੂ ਜੀ ਔਰ ਸਾਡੇ ਸਤਿਕਾਰਯੋਗ ਗੁਰਮੇਜ ਨਰ ਜੀ ਔਰ ਬਾਬਾ ਰਵਿੰਦਰ ਰਵੀ ਜੀ ਕੈਨੇਡਾ ਤੋਂ, ਸਾਡੇ ਸਤਿਕਾਰਯੋਗ ਹਰਮੇਸ਼ ਮਹਿਮੀ ਜੀ, ਜੋ ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਵਰਲਡ ਵਾਈਡ ਸੰਸਥਾ ਦੇ ਚੇਅਰਮੈਨ ਹਨ, ਉਹਨਾਂ ਦੇ ਵੱਲੋਂ ਔਰ ਸਾਡੇ ਸੀਨੀਅਰ ਪ੍ਰਧਾਨ ਅਮਰਜੀਤ ਜੱਸਲ ਜੀ ਉਹਨਾਂ ਵੱਲੋਂ, ਸਤਿਕਾਰਯੋਗ ਬਬਲੀ ਬਿਰਦੀ ਜੀ ਉਹਨਾਂ ਵੱਲੋਂ, ਹਰਜਿੰਦਰ ਬਿਰਜੀ ਜੀ ਬਿਰਦੀ ਵੱਲੋਂ ਔਰ ਜਿੰਨੀਆਂ ਵੀ ਸੰਗਤਾਂ ਇਹਨਾਂ ਨੂੰ ਪਿਆਰ ਕਰਦੀਆਂ, ਇਹਨਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਵੀਡੀਓ ਦੇਖਦੀਆਂ, ਉਹਨਾਂ ਦੇ ਰਾਹੀਂ ਸਾਡੇ ਦੋਨਾਂ ਵੀਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਬੇਨਤੀ ਕਰਦਾ ਇਹਨਾਂ ਨੂੰ ਕਿ ਆਓ ਅੱਜ ਦੀਆਂ ਖੁਸ਼ੀਆਂ ਨੂੰ ਆਪਾਂ ਸਾਂਝਾ ਕਰੀਏ ਤੇ ਕੇਕ ਕੱਟ ਕੇ ਆਪਾਂ ਖੁਸ਼ੀ ਮਨਾਈਏ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੋ ਸੰਗਤ ਜੀ, ਇੱਥੇ ਆਪਾਂ ਇੱਕ ਗੱਲ ਹੋਰ ਵਿੱਚ ਐਡ ਕਰਨੀ ਚਾਹੁੰਦੇ ਹਾਂ ਕਿ Baba Amarjeet Kumar Ravidassia ਜੀ, ਜੋ ਪਿਛਲੇ ਕਾਫੀ ਸਾਲਾਂ ਤੋਂ ਸਤਿਗੁਰੂ ਰਵਿਦਾਸ ਸਮਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰਦੇ ਆ, ਇਹਨਾਂ ਦਾ ਵੀ ਚੈਨਲ ਆ ਰਵਿਦਾਸੀਆ ਪੰਥ, ਜਿਹਦੇ ਅੱਜ 11,000 ਪਲੱਸ ਸਬਸਕ੍ਰਾਈਬਰ ਹੋ ਗਏ ਆ। ਅਸੀਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਇਸੇ ਤਰ੍ਹਾਂ ਸਮਾਜ ਦੀ, ਕੌਮ ਦੀ ਸੇਵਾ ਕਰਦੇ ਰਹੋ ਜੀ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ।
ਜੈ ਗੁਰਦੇਵ।
ਸੋ ਰਵਿਦਾਸੀਆ ਪੰਥ ਸਮਾਜ ਦੀ ਜਿਹੜੇ ਆਪਣੀ ਗੱਲ ਕਰਦੇ ਆ ਕਿ ਰਵਿਦਾਸੀਆ ਪੰਥ ਜੋ YouTube channel ਹੈ, ਉਹਦਾ ਵੀ 11,000 ਸਬਸਕ੍ਰਾਈਬਰ ਅੱਜ ਹੀ ਪੂਰਾ ਹੈ ਤੇ ਮੇਰੇ ਪਰਿਵਾਰ ਵੱਲੋਂ ਵੀ ਕੇਕ ਕੱਟਿਆ ਗਿਆ ਤੇ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਜੋ ਅੱਜ ਵਧਾਈ ਦਿੱਤੀ ਹੈ, ਕਿਉਂਕਿ ਖੁਸ਼ੀ ਹੁੰਦੀ ਆ ਜਦੋਂ ਸੰਗਤਾਂ ਵੀਡੀਓ ਦੇਖਦੀਆਂ ਜਾਂ ਫੋਲੋਅਰਸ ਦੇਖਦੇ ਆ ਆਪਾਂ, ਤੇ ਉਦੋਂ ਮਨ ਨੂੰ ਖੁਸ਼ੀ ਹੁੰਦੀ ਵੀ ਇੰਨੇ ਲੋਕ ਸਾਨੂੰ ਪਸੰਦ ਕਰਨ ਵਾਲੇ ਆ ਜਾਂ ਵੀਡੀਓ ਦੇਖਣ ਵਾਲੇ ਆ। ਉਹ ਮਿਹਨਤ ਰੰਗ ਲਿਆਉਂਦੀ ਆ ਜਦੋਂ ਆਪਾਂ ਨੂੰ ਲੋਕ ਦੇਖਦੇ ਆ, ਸੰਗਤਾਂ ਦੇਖਦੀਆਂ, ਤੇ ਜੇ ਕੋਈ ਦੇਖਣ ਵਾਲਾ ਹੀ ਨਾ ਹੋਵੇ ਤਾਂ ਫਿਰ ਮਿਹਨਤ ਕਰਨ ਦਾ ਵੀ ਆਨੰਦ ਨਹੀਂ ਆਉਂਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਕਿ ਜਿਹੜਾ ਉਹ ਆਨੰਦ ਆ, ਖੁਸ਼ੀ ਹੈ ਜਿਹੜੀ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਸੋ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ। ਆਓ ਕੇਕ ਕੱਟੀਏ ਜੀ।
ਬਾਬਾ ਲਾਵਾ, ਤੁਸੀਂ ਵੀ ਹੱਥ ਲਾਓ ਘੱਟ ਇਹਨਾਂ ਦਾ ਸਾਰਿਆਂ ਦੇ।
ਆਓ ਜੀ,
ਆਓ ਭਾਜੀ, ਲਾਓ ਲਾਓ ਜੀ ਲਾਓ।
ਚਲੋ ਜੀ।
ਜੋ
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ।
ਬਾਬਾ ਜੀ ਦੇਰੀ ਕੀਤੀ ਠੀਕ ਹੈ, ਠੀਕ ਹੈ।
ਹੁਣ
ਕਰ ਲਓ ਹੁਣ ਕਟਿੰਗ ਕਰ ਲਓ।
ਲਿਆਓ ਬਈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਅੱਜ ਬੜਾ ਮਨ ਖੁਸ਼ ਹੋਇਆ ਕਿ ਸਾਡੇ Baba Amarjeet Kumar Ravidassia ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਅੱਜ ਜਿਹੜਾ ਕੇਕ ਕੱਟਿਆ ਗਿਆ, ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸਿਆ ਹੀ ਹੈ ਕਿ 2211 ਚੈਨਲ ਤੇ Ravidassia Samaaj Punjab ਚੈਨਲ ਦੇ ਜਿਹੜੇ YouTube ਦੇ ਸਬਸਕ੍ਰਾਈਬਰ ਆ 50,000, ਮਤਲਬ 50,000 ਪਲੱਸ ਹੋ ਚੁੱਕੇ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Baba Amarjeet Kumar Ravidassia ਜੀ, ਸਾਡੇ ਕੌਂਸਲਰ ਸਾਹਿਬ ਜੀ ਦਾ, ਨਿਰਮਲ ਜੀ ਦਾ ਔਰ ਜਿੰਨੇ ਵੀ ਸਾਥੀ ਇੱਥੇ ਬੈਠੇ ਆ ਦੋਨੀ ਸੰਸਥਾਵਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜਿਹੜਾ ਮਾਣ ਤੇ ਸਮਾਂ ਦਿੱਤਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖਣ। ਜੈ।
ਲਓ ਜੀ, ਪਹਿਲਾਂ ਪ੍ਰਧਾਨ ਜੀ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ ਕੀ ਜੈ।
ਤੁਸੀਂ ਵੀ ਪਾਓ ਜੀ ਦੋਨੇ ਚੈਨਲ ਤੇ, ਡਾਇਰੈਕਟਰ, ਪ੍ਰੋਡਿਊਸਰ ਸਭ ਕੁਝ ਇਹੋ ਹੀ ਆ।
ਹਾਂਜੀ।
ਕਰ ਦਿਓ ਨਾ।